ਹੈਬੋਵਾਲ 'ਚ ਨਸ਼ਾ ਵਿਕਦਾ ਹੈ? ਅੱਜ ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਸਾਨੂੰ ਸਾਰੇ ਅਸੀਂ ਸਪੋਟਡ, ਸਾਰਾ ਵੈਲ ਪਲੈਨਡ। ਪੁਲਿਸ ਨੂੰ ਕਿਹਾ ਬਦਲੀਆਂ ਕਰੋ, ਹੌਲਦਾਰ, ਮੁਨਸ਼ੀ 20-20 ਸਾਲ ਤੋਂ ਉੱਥੇ ਹੀ ਯਾਰੀਆਂ, ਉੱਥੇ ਹੀ ਰਿਸ਼ਤੇਦਾਰੀਆਂ, ਚੱਕ ਕੇ ਮੂਨਕ ਵਾਲੇ ਨੂੰ ਮਾਰੋ ਪਠਾਨਕੋਟ, ਉਹ ਪਠਾਨਕੋਟ ਵਾਲੇ ਨੂੰ ਸਿੱਟੋ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਮਾਰੋ ਤਰਨਤਾਰਨ, ਤਰਨਤਾਰਨ ਨੂੰ ਸਿੱਟੋ ਮੋਹਾਲੀ, ਕਰਕੇ ਬਦਲੀਆਂ। ਉਹ ਤੋਂ ਬਾਅਦ ਇਹ ਕੰਮ ਕਰਤਾ। ਨਸ਼ਿਆਂ ਵਿਰੁੱਧ ਹੋ ਗਿਆ ਨਾ ਕੰਮ ਸ਼ੁਰੂ। ਇਹ ਕੋਈ ਅੱਜ ਤੋਂ ਸ਼ੁਰੂ ਨਹੀਂ ਹੋਇਆ ਵੀ ਪਰਸੋਂ ਤੋਂ ਜਾਂ ਹਫ਼ਤੇ ਤੋਂ, ਨਾ, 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 ਨਾ। ਇਹਦੇ ਵਾਸਤੇ ਸਾਨੂੰ 1.5-2 ਸਾਲ ਲੱਗ ਗਏ ਪਲੈਨਿੰਗ ਬਣਾਉਂਦਿਆਂ ਨੂੰ ਕਿ ਓਕੇ, ਸਪਲਾਈ ਤਾਂ ਰੋਕ ਦਾਂਗੇ, ਪਰ ਜਦੋਂ ਸਪਲਾਈ ਰੋਕਤੀ ਤਾਂ ਜਿਹੜੇ ਮੁੰਡੇ ਐਡਿਕਟਡ ਨੇ, ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਗਲਤ ਸੰਗਤ 'ਚ ਪੈ ਗਏ ਜਾਂ ਜਦੋਂ ਸਪਲਾਈ ਰੁਕ ਗਈ, ਉਹ ਤੜਫਣਗੇ। ਤੜਫਣਗੇ ਤਾਂ ਉਹਨੂੰ ਕਹਿੰਦੇ ਆ ਇੰਗਲਿਸ਼ 'ਚ, ਮੈਡੀਕਲ ਭਾਸ਼ਾ 'ਚ ਵਿਦਡਰਾਅਲ ਸਿੰਪਟਮਸ। ਜਦੋਂ ਵਿਦਡਰਾਅਲ ਸਿੰਪਟਮਸ ਆਉਣਗੇ, ਉਹਨਾਂ ਦਾ ਕੀ ਕਰਾਂਗੇ? ਕਿੱਥੇ ਲੈ ਕੇ ਜਾਵਾਂਗੇ ਉਹਨਾਂ ਨੂੰ? ਕੀ ਕਰਾਂਗੇ? ਤੜਫਣਗੇ ਉਹ ਤਾਂ ਮਤਲਬ ਹਜ਼ਾਰਾਂ ਮੁੰਡੇ ਹਰੇਕ ਪਿੰਡ ਚੋਂ ਨਿਕਲੇ ਆਉਣਗੇ, ਦੋ ਦੋ, ਚਾਰ ਚਾਰ, ਪੰਜ ਪੰਜ, ਜਿਹੜੇ ਵਿਚਾਰੇ ਮਰੀਜ਼ ਨੇ। ਅਸੀਂ ਪਹਿਲਾਂ ਰੀਹੈਬ ਸੈਂਟਰ ਬਣਾਏ, ਉਹ ਓਟ ਕਲੀਨਿਕ ਬਣਾਏ, ਉੱਥੇ ਦਵਾਈਆਂ 3-3, 4-4 ਮਹੀਨੇ ਦੀਆਂ ਭੇਜੀਆਂ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਬਦਲੀਆਂ ਕਰੋ, ਹੌਲਦਾਰ, ਮੁਨਸ਼ੀ 20-20 ਸਾਲ ਤੋਂ ਉੱਥੇ ਹੀ ਯਾਰੀਆਂ, ਉੱਥੇ ਹੀ ਰਿਸ਼ਤੇਦਾਰੀਆਂ, ਚੱਕ ਕੇ ਮੂਨਕ ਵਾਲੇ ਨੂੰ ਮਾਰੋ ਪਠਾਨਕੋਟ, ਉਹ ਪਠਾਨਕੋਟ ਵਾਲੇ ਨੂੰ ਸਿੱਟੋ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਮਾਰੋ ਤਰਨਤਾਰਨ, ਤਰਨਤਾਰਨ ਨੂੰ ਸਿੱਟੋ ਮੋਹਾਲੀ, ਕਰਕੇ ਬਦਲੀਆਂ। ਉਹ ਤੋਂ ਬਾਅਦ ਇਹ ਕੰਮ ਕਰਤਾ। ਉਹ ਤਾਂ ਸਾਨੂੰ ਟਰੈਕ ਵੀ ਕਰ ਲਿਆ ਸੀ ਅਸੀਂ ਪਹਿਲਾਂ ਵੀ ਕਿਹੜੇ ਕਿਹੜੇ ਇਲਾਕੇ ਨੇ ਜਿੱਥੇ ਨਸ਼ਾ, ਹੈਬੋਵਾਲ 'ਚ ਨਸ਼ਾ ਵਿਕਦਾ ਹੈ? ਅੱਜ ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ, ਭੱਜੋ ਯਾਰ, ਖਹਿੜਾ ਛੱਡੋ ਸਾਡਾ ਯਾਰ, ਠੀਕ ਹੈ। ਸੋ ਸਾਨੂੰ ਸਾਰੇ ਅਸੀਂ ਸਪੋਟਡ, ਸਾਰਾ ਵੈਲ ਪਲੈਨਡ, ਤੇ ਅਸੀਂ ਤੁਹਾਡੇ ਹੱਕ 'ਚ ਹਾਂ। ਅਰਵਿੰਦ ਕੇਜਰੀਵਾਲ ਸਾਹਿਬ ਆਏ ਨੇ, ਮੈਂ ਤਾਂ ਰੋਜ਼ ਹੀ ਰਹਿਣਾ ਤੁਹਾਡੇ ਕੋਲੇ, ਇਹਨਾਂ ਨੂੰ ਸੁਣਨਾ ਔਰ ਦੇਸ਼ ਦੀ ਰਾਜਨੀਤੀ ਨੂੰ ਦਸ਼ਾ ਤੇ ਦਿਸ਼ਾ ਦੇਣ ਵਾਲੇ ਬੰਦੇ ਆ। ਤੇ ਬਸ ਇਹੀ ਕਹੂੰਗਾ ਤੁਹਾਨੂੰ ਕਿ ਸਾਥ ਦੇ ਦਿਓ। ਪਹਿਲਾਂ ਹੀ ਸਾਥ ਹੋ ਤੁਸੀਂ ਤਾਂ, ਪਰ ਐਤਕੀ ਝਾੜੂ ਥੋੜਾ ਜਿਹਾ ਹੋਰ ਜ਼ੋਰ ਦੀ ਫੇਰ ਦਿਓ ਤਾਂ ਕਿ ਮਤਲਬ ਗੰਦਗੀ ਨਾ ਰਹੇ। ਸਾਰੀ ਗੰਦਗੀ ਝਾੜੂ ਹੀ ਸਾਫ਼ ਕਰੂਗਾ। ਪਤਾ ਨਹੀਂ ਕਿਹੜਾ ਦਿਨ ਸੀ ਉਦੋਂ, ਪਤਾ ਨਹੀਂ ਕੀ ਇਹਨਾਂ ਦੇ ਸਰਸਵਤੀ ਜ਼ੁਬਾਨ ਤੇ ਬੈਠੀ ਸੀ ਜਿੱਦੇ ਇਹਨਾਂ ਨੇ ਝਾੜੂ ਰਜਿਸਟਰ ਕਰਾਇਆ ਸੀ। ਚੋਣ ਨਿਸ਼ਾਨ ਹੀ ਇਹੋ ਜਿਹਾ ਜਿਹੜਾ ਸਫਾਈ ਕਰਦਾ ਜੀ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪਾਰਟੀ ਦੇ ਸੁਪਰੀਮੋ ਔਰ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ, ਨਵੀਂ ਦਸ਼ਾ ਦੇਣ ਵਾਲੇ ਔਰ ਜਿਨ੍ਹਾਂ ਨੇ ਮੈਨੀਫੈਸਟੋ ਚੇਂਜ ਕਰਵਾਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ, ਤੇ ਪੰਜਾਬ ਦੇ ਵਿੱਚ ਸਰਕਾਰ ਇੰਪੋਸੀਬਲ ਹੀ ਸੀ ਕਿ ਤੀਜੀ ਧਿਰ ਆ ਜੇ ਕਦੇ, ਪਰ ਪਤਾ ਹੀ ਨਹੀਂ ਕਿੱਥੋਂ ਤੀਜੀ ਧਿਰ ਇਹਨਾਂ ਨੇ ਕੱਢੀ ਰਾਮਲੀਲਾ ਗਰਾਊਂਡ ਚੋਂ। ਤੇ ਇਨਕਲਾਬ ਨਾਂ ਦਾ ਨਾਰਾ ਲਾਉਂਦੇ ਆ ਔਰ ਸ਼ਹੀਦਾਂ ਦਾ ਨਾਰਾ ਹੈ, ਔਰ ਸਹੁੰ ਵੀ ਖਟਕੜ ਕਲਾਂ ਜਾ ਕੇ ਚੱਕੀ ਸੀ, ਕਿਸੇ ਸਟੇਡੀਅਮ ਜਾਂ ਰਾਜ ਭਵਨ 'ਚ ਨਹੀਂ ਚੱਕੀ ਸੀ। ਸੋ ਇੱਕ ਸ਼ਹੀਦਾਂ ਦੇ ਨਾਂ ਦਾ ਵੀ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ।